ਸੌ ਕਰੋੜ ਰੁਪਏ ਸੀ, ਇਸ ਕੀ ਪੰਜ ਸੌ ਕਰੋੜ ਰੁਪਏ ਦੀ ਹੈ ਔਰ ਇਹਦੇ ਨਾਲ ਕਿਸਾਨ ਭਰਾਵਾਂ ਤਾਈਂ ਰਾਬਤਾ ਵੀ ਕਾਇਮ ਕੀਤਾ ਜਾਂਦਾ ਔਰ ਇਸ ਗੱਲ ਨੂੰ ਸਮਝ ਰਹੇ ਆ ਵੀ ਜੇ ਅਸੀਂ ਪਰਾਲੀ ਸਾੜਦੇ ਹਾਂ, ਜਿੱਥੇ ਅਸੀਂ ਧੂਏ ਦੀ ਗੱਲ ਕਰਦੇ ਹਾਂ, ਉੱਥੇ ਆਪਦੀ ਧਰਤੀ ਦਾ ਨੁਕਸਾਨ ਕਰਦੇ ਹਾਂ। ਆਪਦੇ ਇੱਥੇ ਧੂੰਆਂ ਤਾਂ ਪਹਿਲਾਂ ਇੱਥੇ ਹੀ ਉੱਡਦਾ ਨਾ, ਦੂਸਰੇ ਤਾਂ ਗਾਂਹ ਵਾਲੇ ਗੱਲ ਕਰਦੇ ਨੇ।
ਤੇ ਸੈਂਟਰ ਵੱਲੋਂ ਤੁਸੀਂ ਕੋਈ ਡਿਮਾਂਡ ਵੀ ਕੀਤੀ ਹੈ ਕਿ ਪਰਾਲੀ ਤੇ ਤੁਸੀਂ ਕੁਝ ਮੁਆਵਜ਼ਾ ਦਿਓ?
ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਜੇ ਉਹ ਸਾਨੂੰ ਕੁਝ ਮੁਆਵਜ਼ਾ ਦੇ ਦੇਣ, ਪੰਦਰਾਂ ਸੌ ਰੁਪਇਆ ਦੇ ਦੇਣ, ਉਹਦੇ ਨਾਲ ਹਾਂ ਉਹਦੇ ਨਾਲ ਕੁਝ ਫਿਰ ਸਟੇਟ ਗਵਰਨਮੈਂਟ ਵੀ ਪਾ ਸਕਦੀ ਹੈ, ਬਹੁਤ ਕੁਝ ਰੁਕ ਸਕਦਾ, ਪਰ ਉਹ ਇੰਨਾ ਕੁਝ ਦੇਣਾ ਨਹੀਂ ਚਾਹੁੰਦੇ।
ਪੰਜਾਬ ਸਰਕਾਰ ਆਪਣੇ ਵੱਲੋਂ ਕੀ ਕੋਸ਼ਿਸ਼?
ਪੰਜਾਬ ਸਰਕਾਰ ਤਾਂ ਲੱਗੀ ਰਹੀ ਹੈ ਜੀ। ਪੰਜਾਬ ਸਰਕਾਰ ਹੁਣ ਵੀ ਇਹਦੇ ਚਾਲੀ ਪਰਸੈਂਟ ਹਿੱਸਾ ਪਾ ਕੇ ਮਸ਼ੀਨਰੀ ਜਿਹੜੀ ਲਿਆਂਦੀ ਗਈ ਹੈ ਜੀ।
ਹੁਣ ਅੱਜ ਤੱਕ ਕਿੰਨੀ ਦੇ ਚੁੱਕੇ ਹੋ?
ਦਸ ਹਜ਼ਾਰ ਤੋਂ ਉੱਪਰ ਜਿਹੜੀ ਵੰਡੀ ਗਈ ਹੈ, ਦੂਜੀ ਚੱਲ ਰਹੀ ਹੈ।
ਤੇ ਹੁਣ ਤੱਕ ਕਿੰਨੇ ਆਏ ਨੇ, ਕੁਝ ਕੇਸ ਹੈ ਡਾਟਾ ਕੋਈ ਹੁਣ ਤੱਕ?
ਨਹੀਂ, ਨਾ ਮਾਤਰ ਕੋਈ ਹੈ, ਉਹਨੂੰ ਗੱਲ ਨੂੰ ਵੱਧ ਕੀਤਾ ਜਾਂਦਾ। ਸੌ ਕਰੋੜ ਰੁਪਏ ਸੀ, ਇਸ ਕੀ ਪੰਜ ਸੌ ਕਰੋੜ ਰੁਪਏ ਦੀ ਹੈ ਔਰ ਇਹਦੇ ਨਾਲ ਕਿਸਾਨ ਭਰਾਵਾਂ ਤਾਈਂ ਰਾਬਤਾ ਵੀ ਕਾਇਮ ਕੀਤਾ ਜਾਂਦਾ ਔਰ ਇਸ ਗੱਲ ਨੂੰ ਸਮਝ ਰਹੇ ਆ ਵੀ ਜੇ ਅਸੀਂ ਪਰਾਲੀ ਸਾੜਦੇ ਹਾਂ, ਜਿੱਥੇ ਅਸੀਂ ਧੂਏ ਦੀ ਗੱਲ ਕਰਦੇ ਹਾਂ, ਉੱਥੇ ਆਪਦੀ ਧਰਤੀ ਦਾ ਨੁਕਸਾਨ ਕਰਦੇ ਹਾਂ। ਆਪਦੇ ਇੱਥੇ ਧੂੰਆਂ ਤਾਂ ਪਹਿਲਾਂ ਇੱਥੇ ਹੀ ਉੱਡਦਾ ਨਾ, ਦੂਸਰੇ ਤਾਂ ਗਾਂਹ ਵਾਲੇ ਗੱਲ ਕਰਦੇ ਨੇ।
ਤੇ ਸੈਂਟਰ ਵੱਲੋਂ ਤੁਸੀਂ ਕੋਈ ਡਿਮਾਂਡ ਵੀ ਕੀਤੀ ਹੈ ਕਿ ਪਰਾਲੀ ਤੇ ਤੁਸੀਂ ਕੁਝ ਮੁਆਵਜ਼ਾ ਦਿਓ?
ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਜੇ ਉਹ ਸਾਨੂੰ ਕੁਝ ਮੁਆਵਜ਼ਾ ਦੇ ਦੇਣ, ਪੰਦਰਾਂ ਸੌ ਰੁਪਇਆ ਦੇ ਦੇਣ, ਉਹਦੇ ਨਾਲ ਹਾਂ ਉਹਦੇ ਨਾਲ ਕੁਝ ਫਿਰ ਸਟੇਟ ਗਵਰਨਮੈਂਟ ਵੀ ਪਾ ਸਕਦੀ ਹੈ, ਬਹੁਤ ਕੁਝ ਰੁਕ ਸਕਦਾ, ਪਰ ਉਹ ਇੰਨਾ ਕੁਝ ਦੇਣਾ ਨਹੀਂ ਚਾਹੁੰਦੇ।
ਪੰਜਾਬ ਸਰਕਾਰ ਆਪਣੇ ਵੱਲੋਂ ਕੀ ਕੋਸ਼ਿਸ਼?
ਪੰਜਾਬ ਸਰਕਾਰ ਤਾਂ ਲੱਗੀ ਰਹੀ ਹੈ ਜੀ। ਪੰਜਾਬ ਸਰਕਾਰ ਹੁਣ ਵੀ ਇਹਦੇ ਚਾਲੀ ਪਰਸੈਂਟ ਹਿੱਸਾ ਪਾ ਕੇ ਮਸ਼ੀਨਰੀ ਜਿਹੜੀ ਲਿਆਂਦੀ ਗਈ ਹੈ ਜੀ।
ਹੁਣ ਅੱਜ ਤੱਕ ਕਿੰਨੀ ਦੇ ਚੁੱਕੇ ਹੋ?
ਦਸ ਹਜ਼ਾਰ ਤੋਂ ਉੱਪਰ ਜਿਹੜੀ ਵੰਡੀ ਗਈ ਹੈ, ਦੂਜੀ ਚੱਲ ਰਹੀ ਹੈ।
ਤੇ ਹੁਣ ਤੱਕ ਕਿੰਨੇ ਆਏ ਨੇ, ਕੁਝ ਕੇਸ ਹੈ ਡਾਟਾ ਕੋਈ ਹੁਣ ਤੱਕ?
ਨਹੀਂ, ਨਾ ਮਾਤਰ ਕੋਈ ਹੈ, ਉਹਨੂੰ ਗੱਲ ਨੂੰ ਵੱਧ ਕੀਤਾ ਜਾਂਦਾ। ਸੌ ਕਰੋੜ ਰੁਪਏ ਸੀ, ਇਸ ਕੀ ਪੰਜ ਸੌ ਕਰੋੜ ਰੁਪਏ ਦੀ ਹੈ ਔਰ ਇਹਦੇ ਨਾਲ ਕਿਸਾਨ ਭਰਾਵਾਂ ਤਾਈਂ ਰਾਬਤਾ ਵੀ ਕਾਇਮ ਕੀਤਾ ਜਾਂਦਾ ਔਰ ਇਸ ਗੱਲ ਨੂੰ ਸਮਝ ਰਹੇ ਆ ਵੀ ਜੇ ਅਸੀਂ ਪਰਾਲੀ ਸਾੜਦੇ ਹਾਂ, ਜਿੱਥੇ ਅਸੀਂ ਧੂਏ ਦੀ ਗੱਲ ਕਰਦੇ ਹਾਂ, ਉੱਥੇ ਆਪਦੀ ਧਰਤੀ ਦਾ ਨੁਕਸਾਨ ਕਰਦੇ ਹਾਂ। ਆਪਦੇ ਇੱਥੇ ਧੂੰਆਂ ਤਾਂ ਪਹਿਲਾਂ ਇੱਥੇ ਹੀ ਉੱਡਦਾ ਨਾ, ਦੂਸਰੇ ਤਾਂ ਗਾਂਹ ਵਾਲੇ ਗੱਲ ਕਰਦੇ ਨੇ।
ਤੇ ਸੈਂਟਰ ਵੱਲੋਂ ਤੁਸੀਂ ਕੋਈ ਡਿਮਾਂਡ ਵੀ ਕੀਤੀ ਹੈ ਕਿ ਪਰਾਲੀ ਤੇ ਤੁਸੀਂ ਕੁਝ ਮੁਆਵਜ਼ਾ ਦਿਓ?
ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਜੇ ਉਹ ਸਾਨੂੰ ਕੁਝ ਮੁਆਵਜ਼ਾ ਦੇ ਦੇਣ, ਪੰਦਰਾਂ ਸੌ ਰੁਪਇਆ ਦੇ ਦੇਣ, ਉਹਦੇ ਨਾਲ ਹਾਂ ਉਹਦੇ ਨਾਲ ਕੁਝ ਫਿਰ ਸਟੇਟ ਗਵਰਨਮੈਂਟ ਵੀ ਪਾ ਸਕਦੀ ਹੈ, ਬਹੁਤ ਕੁਝ ਰੁਕ ਸਕਦਾ, ਪਰ ਉਹ ਇੰਨਾ ਕੁਝ ਦੇਣਾ ਨਹੀਂ ਚਾਹੁੰਦੇ।
ਪੰਜਾਬ ਸਰਕਾਰ ਆਪਣੇ ਵੱਲੋਂ ਕੀ ਕੋਸ਼ਿਸ਼?
ਪੰਜਾਬ ਸਰਕਾਰ ਤਾਂ ਲੱਗੀ ਰਹੀ ਹੈ ਜੀ। ਪੰਜਾਬ ਸਰਕਾਰ ਹੁਣ ਵੀ ਇਹਦੇ ਚਾਲੀ ਪਰਸੈਂਟ ਹਿੱਸਾ ਪਾ ਕੇ ਮਸ਼ੀਨਰੀ ਜਿਹੜੀ ਲਿਆਂਦੀ ਗਈ ਹੈ ਜੀ।
ਹੁਣ ਅੱਜ ਤੱਕ ਕਿੰਨੀ ਦੇ ਚੁੱਕੇ ਹੋ?
ਦਸ ਹਜ਼ਾਰ ਤੋਂ ਉੱਪਰ ਜਿਹੜੀ ਵੰਡੀ ਗਈ ਹੈ, ਦੂਜੀ ਚੱਲ ਰਹੀ ਹੈ।
ਤੇ ਹੁਣ ਤੱਕ ਕਿੰਨੇ ਆਏ ਨੇ, ਕੁਝ ਕੇਸ ਹੈ ਡਾਟਾ ਕੋਈ ਹੁਣ ਤੱਕ?
ਨਹੀਂ, ਨਾ ਮਾਤਰ ਕੋਈ ਹੈ, ਉਹਨੂੰ ਗੱਲ ਨੂੰ ਵੱਧ ਕੀਤਾ ਜਾਂਦਾ। ਸੌ ਕਰੋੜ ਰੁਪਏ ਸੀ, ਇਸ ਕੀ ਪੰਜ ਸੌ ਕਰੋੜ ਰੁਪਏ ਦੀ ਹੈ ਔਰ ਇਹਦੇ ਨਾਲ ਕਿਸਾਨ ਭਰਾਵਾਂ ਤਾਈਂ ਰਾਬਤਾ ਵੀ ਕਾਇਮ ਕੀਤਾ ਜਾਂਦਾ ਔਰ ਇਸ ਗੱਲ ਨੂੰ ਸਮਝ ਰਹੇ ਆ ਵੀ ਜੇ ਅਸੀਂ ਪਰਾਲੀ ਸਾੜਦੇ ਹਾਂ, ਜਿੱਥੇ ਅਸੀਂ ਧੂਏ ਦੀ ਗੱਲ ਕਰਦੇ ਹਾਂ, ਉੱਥੇ ਆਪਦੀ ਧਰਤੀ ਦਾ ਨੁਕਸਾਨ ਕਰਦੇ ਹਾਂ। ਆਪਦੇ ਇੱਥੇ ਧੂੰਆਂ ਤਾਂ ਪਹਿਲਾਂ ਇੱਥੇ ਹੀ ਉੱਡਦਾ ਨਾ, ਦੂਸਰੇ ਤਾਂ ਗਾਂਹ ਵਾਲੇ ਗੱਲ ਕਰਦੇ ਨੇ।
ਤੇ ਸੈਂਟਰ ਵੱਲੋਂ ਤੁਸੀਂ ਕੋਈ ਡਿਮਾਂਡ ਵੀ ਕੀਤੀ ਹੈ ਕਿ ਪਰਾਲੀ ਤੇ ਤੁਸੀਂ ਕੁਝ ਮੁਆਵਜ਼ਾ ਦਿਓ।
ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਜੇ ਉਹ ਸਾਨੂੰ ਕੁਝ ਮੁਆਵਜ਼ਾ ਦੇ ਦੇਣ, ਪੰਦਰਾਂ ਸੌ ਰੁਪਇਆ ਦੇ ਦੇਣ, ਉਹਦੇ ਨਾਲ, ਹਾਂ, ਉਹਦੇ ਨਾਲ ਕੁਝ ਫਿਰ ਸਟੇਟ ਗਵਰਨਮੈਂਟ ਵੀ ਪਾ ਸਕਦੀ ਹੈ, ਬਹੁਤ ਕੁਝ ਰੁਕ ਸਕਦਾ, ਪਰ ਉਹ ਇੰਨਾ ਕੁਝ ਦੇਣਾ ਨਹੀਂ ਚਾਹੁੰਦੇ।
ਪੰਜਾਬ ਸਰਕਾਰ ਆਪਣੇ ਵੱਲੋਂ ਕੀ ਕੋਸ਼ਿਸ਼
ਪੰਜਾਬ ਸਰਕਾਰ ਤਾਂ ਲੱਗੀ ਰਹੀ ਹੈ ਜੀ। ਪੰਜਾਬ ਸਰਕਾਰ ਹੁਣ ਵੀ ਇਹਦੇ ਚਾਲੀ ਪਰਸੈਂਟ ਹਿੱਸਾ ਪਾ ਕੇ ਮਸ਼ੀਨਰੀ ਜਿਹੜੀ ਲਿਆਂਦੀ ਗਈ ਹੈ ਜੀ।
ਹੁਣ ਅੱਜ ਤੱਕ ਕਿੰਨੀ ਦੇ ਚੁੱਕੇ ਹੋ?
ਦਸ ਹਜ਼ਾਰ ਤੋਂ ਉੱਪਰ ਜਿਹੜੀ ਵੰਡੀ ਗਈ ਹੈ, ਦੂਜੀ ਚੱਲ ਰਹੀ ਹੈ।
ਤੇ ਹੁਣ ਤੱਕ ਕਿੰਨੇ ਆਏ ਨੇ, ਕੁਝ ਕੇਸ ਹੈ, ਡਾਟਾ ਕੁਝ ਹੁਣ ਤੱਕ?
ਨਹੀਂ, ਨਾ ਮਾਤਰ ਕੋਈ ਹੈ, ਉਹਨੂੰ ਤਾਂ ਗੱਲ ਨੂੰ ਵੱਧ ਕੀਤਾ ਜਾਂਦਾ।